ਹੈਲੋ ਦੋਸਤੋ, ਮੈਂ ਲਖਵੀਰ ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਅੱਠਵੀਂ ਕਲਾਸ ਦੀ geometrical drawing ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ।
ਪ੍ਰਸ਼ਨ ਸਤਾਈ, ਦੋ ਅਸਮਾਨ ਛੋਹਤ ਚੱਕਰਾਂ O ਅਤੇ P ਦੀ ਛੋਹਤ ਰੇਖਾ ਖਿੱਚਣਾ। ਸਭ ਤੋਂ ਪਹਿਲਾਂ ਆਪਾਂ ਇੱਕ ਰੇਖਾ ਲੈ ਲੈਂਦੇ ਹਾਂ। ਇਹ ਰੇਖਾ ਦੇ ਉੱਪਰ ਆਪਾਂ ਇੱਕ ਚੱਕਰ ਖਿੱਚ ਲੈਂਦੇ ਹਾਂ ਆਪਣੀ ਮਰਜ਼ੀ ਨਾਲ। ਪਹਿਲਾਂ ਦਾ ਬਿੰਦੂ ਮਾਰਕ ਕਰ ਲਓ। ਇਹ ਬਿੰਦੂ ਦਾ ਨਾਮ ਆਪਾਂ ਰੱਖ ਦੇਣਾ O। O ਤੇ ਆਪਾਂ ਨੇ ਇੱਕ ਚੱਕਰ ਖਿੱਚ ਲੈਣਾ। ਫਿਰ ਆਪਾਂ ਪ੍ਰਕਾਰ ਨੂੰ ਘੱਟ ਖੋਲ੍ਹ ਲੈਣਾ, ਜਿੱਡਾ ਕੁ ਆਪਾਂ ਛੋਟਾ ਉਹ ਚੱਕਰ ਖਿੱਚਣਾ, ਤੇ ਜਿੱਥੇ ਬਿੰਦੂ ਇਹ ਰੇਖਾ ਨੂੰ ਕੱਟਦਾ ਇੱਥੇ ਰੱਖ ਕੇ ਅੱਗੇ ਟਿੱਕ ਲਗਾ ਲੈਣੀ ਆ, ਤੇ ਇੱਥੋਂ ਫਿਰ ਆਪਾਂ ਨੇ ਟਿੱਕ ਤੇ ਪ੍ਰਕਾਰ ਰੱਖ ਕੇ ਦੂਜਾ ਚੱਕਰ ਖਿੱਚ ਲੈਣਾ। ਜਿਹੜਾ ਆਹ ਵਾਲਾ ਸੈਂਟਰ ਪੁਆਇੰਟ ਇਹਦਾ ਆਇਆ, ਇਹਦਾ ਨਾਮ ਆਪਾਂ ਨੇ P ਰੱਖ ਲੈਣਾ। ਇਹ ਹੁਣ ਸਾਡੇ ਕੋਲ ਦੋ ਅਸਮਾਨ ਛੋਹਤ ਚੱਕਰ ਹੋ ਗਏ। ਹੁਣ ਆਪਾਂ ਨੇ ਜਿਹੜੀ ਇਹਨਾਂ ਦੀ ਆਹ ਵਾਲੀ ਰੇਖਾ ਆ O P, ਇਹਦਾ ਅੱਧ ਕਰ ਲੈਣਾ। ਅੱਧ ਤੋਂ ਪ੍ਰਵਾਦ ਪ੍ਰਕਾਰ ਖੋਲ ਕੇ ਆਪਾਂ ਨੇ ਚਾਪਾਂ ਲਗਾ ਦੇਣੀਆਂ ਨੇ। ਪਹਿਲਾਂ O ਤੇ ਰੱਖ ਕੇ, ਪਹਿਲਾਂ P ਤੇ ਰੱਖ ਕੇ ਲਗਾ ਲਓ, ਚਾਹੇ O ਤੇ ਰੱਖ ਕੇ ਲਗਾ ਲਓ। ਹੁਣ ਤੁਹਾਨੂੰ ਅੱਧ ਰੇਖਾ ਦਾ ਕਰਨਾ ਤਾਂ ਆ ਹੀ ਗਿਆ ਹੋਣਾ। ਇਸੇ ਕਰਕੇ ਮੈਂ ਜਿਹੜਾ ਅੱਧ ਵਾਲਾ ਪਾਰਟ ਸੀ ਇਹ ਸਭ ਤੋਂ ਪਹਿਲਾਂ ਸਿਖਾਇਆ ਸੀ, ਕਿਉਂਕਿ ਸਾਨੂੰ ਅੱਧ ਕਰਨਾ ਤਾਂ ਆਉਣਾ ਹੀ ਚਾਹੀਦਾ। ਹਰੇਕ ਪ੍ਰਸ਼ਨ ਦੇ ਵਿੱਚ ਸਾਨੂੰ ਜਿਹੜੀਆਂ ਰੇਖਾਵਾਂ ਨੇ ਉਹਨਾਂ ਦਾ ਅੱਧ ਕਰਨਾ ਪੈਂਦਾ। ਫਿਰ ਅਸੀਂ ਇਹਨਾਂ ਦੋਨਾਂ ਨੂੰ ਮਿਲਾ ਦਾਂਗੇ। ਉਸ ਤੋਂ ਬਾਅਦ ਜਿੱਥੇ ਚੱਕਰ ਮਿਲਦੇ ਨੇ ਉਹਦਾ ਨਾਮ ਅਸੀਂ C ਰੱਖ ਦਾਂਗੇ ਅਤੇ ਅਸੀਂ C ਦੇ ਉੱਪਰ ਲੰਬ ਖਿੱਚਾਂਗੇ। ਲੰਬ ਖਿੱਚਣਾ ਵੀ ਨੱਬੇ ਡਿਗਰੀ ਦਾ ਕੋਣ ਬਣਾਉਣਾ ਤੁਹਾਨੂੰ ਆਉਂਦਾ।
ਫਿਰ ਅਸੀਂ ਜਿੱਥੇ ਕੱਟਦੀਆਂ ਨੇ ਉਹਨਾਂ ਨੂੰ ਮਿਲਾ ਦਾਂਗੇ। ਇਸ ਤਰ੍ਹਾਂ ਨਾਲ ਤੁਹਾਡਾ ਲੰਬ ਖਿੱਚਿਆ ਜਾਊਗਾ। ਇੱਕ ਅਸੀਂ ਅਰਧ ਚੱਕਰ ਖਿੱਚਣਾ, ਜਿਹੜਾ ਅਸੀਂ ਅੱਧ ਕਰਿਆ ਸੀਗਾ, ਆਹ ਵਾਲਾ ਅੱਧ ਕਰਿਆ ਸੀ ਇਹਨਾਂ ਦੋਨਾਂ ਰੇਖਾਵਾਂ ਦਾ, ਇਹਦੇ ਤੇ ਰੱਖ ਕੇ O ਜਿੰਨੀ ਜਾਂ P ਜਿੰਨੀ ਪ੍ਰਕਾਰ ਖੋਲ੍ਹ ਲਓ। ਤੇ ਅੱਧ ਚੱਕਰ ਬਣਾ ਦਿਓ। ਜਿੱਥੇ ਅਰਧ ਚੱਕਰ ਤੇ ਆਹ ਸੀ ਪੁਆਇੰਟ ਵਾਲਾ ਲੰਬ ਆਪਸ 'ਚ ਮਿਲਦੇ ਨੇ, ਉਹ ਪੁਆਇੰਟ ਦਾ ਨਾਮ ਅਸੀਂ D ਰੱਖ ਦਿੰਦੇ ਹਾਂ। ਫਿਰ ਅਸੀਂ D ਤੇ ਰੱਖ ਕੇ C ਜਿੰਨੀ ਪ੍ਰਕਾਰ ਖੋਲ੍ਹਣੀ ਆ ਤੇ ਇੱਕ ਫੇਰ ਤੋਂ ਅਰਧ ਚੱਕਰ ਲਗਾਉਣਾ ਜਿਹੜਾ ਦੋਨਾਂ ਚੱਕਰਾਂ ਨੂੰ ਕੱਟੇ। ਜਿਹੜੇ ਸਾਨੂੰ ਬਿੰਦੂ ਮਿਲੇ ਨੇ, ਇਹਨਾਂ ਦਾ ਨਾਮ ਅਸੀਂ A ਤੇ B ਰੱਖ ਦੇਣਾ। A ਤੇ B ਨੂੰ ਅਸੀਂ ਮਿਲਾ ਦੇਣਾ। ਜਿਹੜੇ ਲੰਬ ਵਗੈਰਾ ਨੇ, ਇਹਨਾਂ ਨੂੰ ਅਸੀਂ ਡਾਟਡ ਕਰ ਦਿੰਦੇ ਹਾਂ।
ਇਸ ਤਰ੍ਹਾਂ ਨਾਲ ਦੋ ਅਸਮਾਨ ਚੱਕਰਾਂ ਨੂੰ ਛੂੰਹਦੀ ਹੋਈ ਸਾਡੀ ਬਾਹਰੀ ਸਾਂਝੀ ਛੋਹਤ ਰੇਖਾ ਮਿਲ ਜਾਵੇਗੀ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।